ਸਤਿ ਸ਼੍ਰੀ ਅਕਾਲ ਜੀ। ਮੇਰੇ ਵਿਆਹ ਨੂੰ ਹਾਲੇ ਤਿੰਨ ਮਹੀਨੇ ਵੀ ਨਹੀਂ ਹੋਏ ਸੀ ਕਿ ਮੈਨੂੰ ਆਪਣੀ ਘਰਵਾਲੀ ਦੇ ਮਰਨ ਦੀ ਖਬਰ ਮਿਲੀ। ਮੈਂ ਤਾਂ ਸੋਚ ਵੀ ਵੀ ਨਹੀਂ ਸਕਦਾ ਸੀ ਕਿ ਇੰਨਾ ਪਿਆਰ ਕਰਨ ਵਾਲੀ ਪਤਨੀ, ਜਿਸ ਨਾਲ ਖੁੱਲ੍ਹ ਕੇ ਅਜੇ ਮੈਂ ਦਿਲ ਦੀਆਂ ਗੱਲਾਂ ਵੀ ਨਹੀਂ ਕੀਤੀਆਂ ਸੀ, ਉਹ ਇਸ ਦੁਨੀਆ ਤੋਂ ਇੰਨੀ ਜਲਦੀ ਚਲੀ ਜਾਵੇਗੀ। ਮੈਂ ਉਸ ਦੀ ਮੁਹੱਬਤ ਨੂੰ ਪੂਰਾ ਕਰਨ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੀ ਸੀ। ਜਿੱਦਾਂ ਉਹ ਚਾਹੁੰਦੀ ਸੀ ਮੈਂ ਉੱਦਾਂ ਹੀ ਕਰਦਾ, ਪਰ ਜ਼ਿੰਦਗੀ ਨੇ ਵੱਡਾ ਜ਼ੁਲਮ ਮੇਰੇ 'ਤੇ ਕੀਤਾ ਕਿ ਮੈਂ ਮੇਰੀ ਪਤਨੀ ਭਰੀ ਜਵਾਨੀ ਵਿੱਚ ਮੈਨੂੰ ਛੱਡ ਕੇ ਚਲੀ ਗਈ। ਪਰ ਪਤਨੀ ਦੇ ਮਰਨ ਤੋਂ ਬਾਅਦ ਵੀ ਅਸਲ ਕਹਾਣੀ ਸ਼ੁਰੂ ਹੋਈ, ਜਿਸ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ ਅਤੇ ਸਾਰੇ ਰਿਸ਼ਤਿਆਂ ਦੀ ਪਹਿਚਾਣ ਕਰਵਾ ਦਿੱਤੀ। ਜਿੱਦਾਂ ਹੀ ਮੇਰੀ ਪਤਨੀ ਦੇ ਮਰਨ ਦੀ ਖਬਰ ਆਈ ਤਾਂ ਉਸਦੇ ਪੇਕੇ ਘਰ ਵਾਲੇ ਆ ਗਏ। ਉਸਦੀ ਮਾਂ ਮੈਨੂੰ ਤਾਅਨੇ ਦੇਣ ਲੱਗੀ ਕਿ ਤੂੰ ਸਾਡੀ ਧੀ ਨੂੰ ਮਾਰਿਆ ਹੈ। ਉਹ ਵਿਆਹ ਦੇ ਸਮੇਂ ਤਾਂ ਬਹੁਤ ਖੁਸ਼ ਸੀ। ਉਸਨੇ ਸਾਨੂੰ ਕਿਹਾ ਸੀ ਕਿ ਹੁਣ ਉਸਦੀ ਉਸਨੂੰ ਉਸ ਘਰ 'ਚੋਂ ਅਰਥੀ ਹੀ ਨਿਕਲੇਗੀ ਅਤੇ ਤੂੰ ਤਾਂ ਸੱਚਮੁੱਚ ਉਸ ਦੀ ਅਰਥੀ ਕੱਢ ਦਿੱਤੀ, ਤੈਨੂੰ ਜ਼ਰਾ ਵੀ ਸ਼ਰਮ ਨਹੀਂ ਆਈ? ਤੂੰ ਸਾਡੀ ਧੀ 'ਤੇ ਜ਼ੁਲਮ ਕੀਤਾ, ਤਾਂ ਹੀ ਵਿਚਾਰੀ ਉਹ ਬੋਲੀ ਨਹੀਂ ਅਤੇ ਘੁੱਟ-ਘੁੱਟ ਕੇ ਮਰ ਗਈ। ਮੈਂ ਹੁਣ ਉਹਨਾਂ ਨੂੰ ਕੀ ਸਮਝਾਉਂਦਾ? ਮੈਂ ਤਾਂ ਉਸ ਨਾਲ ਕੋਈ ਸਬੰਧ ਵੀ ਨਹੀਂ ਬਣਾ ਸਕਿਆ ਸੀ। ਮੈਂ ਉਸ 'ਤੇ ਕੀ ਜ਼ੁਲਮ ਕਰਦਾ? ਹਾਲੇ ਤਾਂ ਸਾਡਾ ਦੋਹਾਂ ਦਾ ਰਿਸ਼ਤਾ ਬਹੁਤ ਹੀ ਨਾਜ਼ੁਕ ਸੀ। ਮੈਂ ਚਾਹ ਕੇ ਵੀ ਉਸ ਦੇ ਕੋਲ ਨਹੀਂ ਜਾ ਸਕਿਆ ਸੀ। ਉਹ ਇਸ ਕਦਰ ਸ਼ਰਮਾਉਂਦੀ ਸੀ ਕਿ ਮੈਂ ਉਸ ਨਾਲ ਗੱਲ ਕਰਦਾ ਤਾਂ ਉਹ ਮੂੰਹ ਫੇਰ ਲੈਂਦੀ। ਇਸੇ ਤਰ੍ਹਾਂ ਸਾਨੂੰ ਤਿੰਨ ਮਹੀਨੇ ਲੰਘ ਗਏ ਸੀ, ਪਤਾ ਹੀ ਨਾ ਚੱਲਿਆ। ਮੁਸੀਬਤ ਤਾਂ ਹੁਣ ਮੇਰੇ ਸਿਰ 'ਤੇ ਪਈ ਸੀ, ਜਦੋਂ ਮੇਰੀ ਸੱਸ ਕਹਿ ਰਹੀ ਸੀ ਕਿ ਮੇਰੀ ਧੀ 'ਤੇ ਕੀਤੇ ਇੱਕ ਇੱਕ ਜ਼ੁਲਮ ਦਾ ਹਿਸਾਬ ਤੈਨੂੰ ਦੇਣਾ ਪਵੇਗਾ ਅਤੇ ਤੂੰ ਮੇਰੀ ਧੀ 'ਤੇ ਜ਼ੁਲਮ ਕੀਤਾ ਹੈ। ਉਸ ਤੋਂ ਵੀ ਵੱਡਾ ਇੱਕ ਹਾਦਸਾ ਹੋਇਆ ਜਿਸ ਨੇ ਮੈਨੂੰ ਬਹੁਤ ਪਰੇਸ਼ਾਨ ਕਰ ਦਿੱਤਾ। ਪਤਨੀ ਦੇ ਪੇਕੇ ਕਹਿ ਰਹੇ ਸੀ ਕਿ ਅਸੀਂ ਲਾਸ਼ ਆਪਣੇ ਪੇਕੇ ਘਰ ਲੈ ਕੇ ਜਾਵਾਂਗੇ ਅਤੇ ਆਪਣੇ ਹੀ ਕਬਰਸਤਾਨ ਵਿੱਚ ਦਫਨ ਕਰਾਂਗੇ, ਜਦ ਕਿ ਮੇਰੇ ਘਰ ਵਾਲੇ ਕਹਿ ਰਹੇ ਸੀ ਕਿ ਹੁਣ ਇਹ ਸਾਡੀ ਜ਼ਿੰਮੇਵਾਰੀ ਆ, ਇਸ ਲਈ ਇਸ ਨੂੰ ਇੱਥੇ ਹੀ ਦਫਨਾਇਆ ਜਾਵੇਗਾ। ਪਰ ਉਸਦੇ ਪੇਕੇ ਵੱਲੋਂ ਇੱਕ ਆਦਮੀ ਬਹੁਤ ਜ਼ਿਆਦਾ ਜਿੱਦ ਕਰ ਰਿਹਾ ਸੀ ਕਿ ਕਿਸੇ ਵੀ ਸੂਰਤ ਵਿੱਚ ਅਸੀਂ ਆਪਣੀ ਧੀ ਨੂੰ ਇੱਥੇ ਦਫਨ ਨਹੀਂ ਕਰਨ ਦੇਵਾਂਗੇ। ਤੁਸੀਂ ਉਸਦੇ ਜਿਉਂਦੇ ਜੀ ਕਿੰਨਾ ਕਿੰਨਾ ਜ਼ੁਲਮ ਕੀਤਾ, ਉਸ ਨੂੰ ਮਾਰ ਕੇ ਇੱਥੇ ਨਹੀਂ ਛੱਡ ਸਕਦੇ। ਖੈਰ, ਕੁਝ ਨਾ ਕੁਝ ਕਰਕੇ ਉਹ ਲੋਕ ਉਸ ਦੀ ਲਾਸ਼ ਨੂੰ ਉੱਥੋਂ ਲੈ ਕੇ ਚਲੇ ਗਏ ਅਤੇ ਆਪਣੇ ਘਰ ਗਏ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਪਰ ਮੇਰੀ ਪਤਨੀ ਚਾਹੇ ਉਹ ਜਿੱਥੇ ਵੀ ਦਫਨ ਕੀਤੀ ਜਾਂਦੀ, ਮੈਨੂੰ ਉਸ ਨਾਲ ਮੁਹੱਬਤ ਸੀ। ਮੈਂ ਵੀ ਉਸ ਦੇ ਨਾਲ ਹੀ ਚਲਾ ਗਿਆ। ਮੈਂ ਆਪਣੀ ਪਤਨੀ ਨੂੰ ਦਫਨ ਕਰਨ ਦੇ ਸਮੇਂ ਬਹੁਤ ਪਰੇਸ਼ਾਨ ਸੀ। ਮੈਨੂੰ ਜਦੋਂ ਉਸ ਕਬਰਸਤਾਨ ਵਿੱਚ ਉਤਾਰਿਆ ਗਿਆ ਤਾਂ ਮੈਂ ਆਪਣੀ ਮੌਤ ਨੂੰ ਯਾਦ ਕਰ ਰਿਹਾ ਸੀ ਅਤੇ ਚਾਹ ਕੇ ਵੀ ਆਪਣੀ ਪਤਨੀ ਦੇ ਨਾਲ ਨਹੀਂ ਜਾ ਸਕਦਾ ਸੀ, ਕਿਉਂਕਿ ਮੈਂ ਅਜਿਹਾ ਨਹੀਂ ਕਰ ਸਕਦਾ ਸੀ। ਫਿਰ ਮੈਨੂੰ ਕਿਸੇ ਨੇ ਪਿੱਛੋਂ ਧੱਕਾ ਦਿੱਤਾ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਉਹੀ ਆਦਮੀ ਖੜ੍ਹਾ ਸੀ ਜਿਸ ਨੇ ਮੇਰੀ ਪਤਨੀ ਦਾ ਜਨਾਜ਼ਾ ਉੱਥੇ ਲਿਜਾਣ ਲਈ ਜਿੱਦ ਕੀਤੀ ਸੀ। ਉਹ ਕਹਿਣ ਲੱਗਿਆ ਕਿ ਹੁਣ ਤੂੰ ਵੀ ਇੱਥੇ ਹੀ ਪੈਣਾ, ਇੱਥੋਂ ਬਾਹਰ ਨਿਕਲ। ਉਸਦਾ ਅੰਦਾਜ਼ ਬਹੁਤ ਹੀ ਨਫ਼ਰਤ ਵਾਲਾ ਸੀ। ਮੈਂ ਪਿੱਛੇ ਹੋ ਗਿਆ ਅਤੇ ਜਲਦੀ ਨਾਲ ਕਬਰ ਨੂੰ ਬੰਦ ਕਰ ਦਿੱਤਾ ਗਿਆ। ਹੁਣ ਉਹ ਆਦਮੀ ਸਭ ਨੂੰ ਕਹਿਣ ਲੱਗਿਆ ਕਿ ਹੁਣ ਇੱਥੇ ਤਮਾਸ਼ਾ ਨਾ ਕਰੋ, ਸਭ ਲੋਕ ਆਪੋ ਆਪਣੇ ਘਰਾਂ ਨੂੰ ਜਾਓ। ਕੀ ਹੁਣ ਤੁਸੀਂ ਇਸ ਇੱਥੇ ਇਹਨਾਂ ਮੀਆਂ ਬੀਵੀ ਦਾ ਮਾਤਮ ਮਨਾਓਗੇ?
ਪਤਨੀ ਦਾ ਮਾਤਮ ਕਰਦੇ ਕਰਦੇ ਇਸ ਦੁਨੀਆ ਤੋਂ ਚਲੇ ਜਾਓਗੇ। ਆਪਣੇ ਘਰ ਨੂੰ ਜਾ ਅਤੇ ਆਪਣੇ ਘਰ ਵਾਲਿਆਂ ਨੂੰ, ਆਪਣੀ ਮਾਂ ਨੂੰ ਸਮਾਂ ਦੇ। ਉਸਦੀਆਂ ਕੌੜੀਆਂ ਗੱਲਾਂ 'ਤੇ ਮੈਂ ਬਹੁਤ ਪਰੇਸ਼ਾਨ ਸੀ, ਪਰ ਕੀ ਕਰਦਾ, ਇਹ ਮੌਕਾ ਹੀ ਇੱਦਾਂ ਦਾ ਸੀ। ਮੈਂ ਕਿਸੇ ਨੂੰ ਕੀ ਕਹਿੰਦਾ, ਮੈਂ ਚੁੱਪ ਸੀ, ਆਪਣੇ ਘਰ ਵਾਪਸ ਆ ਗਿਆ। ਮੇਰਾ ਦਿਲ ਬੁਰੀ ਤਰ੍ਹਾਂ ਟੁੱਟ ਚੁੱਕਿਆ ਸੀ। ਮੈਂ ਘਰ ਆ ਕੇ ਆਪਣੇ ਕਿਸੇ ਦੋਸਤ ਨੂੰ ਫੋਨ ਕਰਨ ਲੱਗਿਆ, ਪਰ ਜਦੋਂ ਮੈਂ ਆਪਣੀ ਜੇਬ ਵਿੱਚ ਹੱਥ ਪਾਇਆ ਤਾਂ ਮੇਰਾ ਫੋਨ ਨਹੀਂ ਸੀ। ਇਹ ਵੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਬਹੁਤ ਪਰੇਸ਼ਾਨ ਹੋ ਗਿਆ। ਸੋਚਿਆ ਕਿ ਸ਼ਾਇਦ ਮੋਬਾਇਲ ਕਿਸੇ ਰਸਤੇ ਵਿੱਚ ਗਿਰ ਗਿਆ ਹੋਵੇਗਾ। ਫਿਰ ਮੈਨੂੰ ਯਾਦ ਆਇਆ ਕਿ ਕਬਰਸਤਾਨ ਵਿੱਚੋਂ ਆਉਂਦੇ ਹੋਏ ਮੇਰੀ ਜੇਬ ਹਲਕੀ ਸੀ। ਮੈਂ ਉਸ ਵਕਤ ਇੰਨਾ ਮਹਿਸੂਸ ਨਹੀਂ ਕਰ ਸਕਿਆ, ਪਰ ਸਮਝਣ ਵਿੱਚ ਨਹੀਂ ਆਇਆ ਕਿ ਕਿਵੇਂ ਮੈਂ ਆਪਣਾ ਮੋਬਾਇਲ ਕਬਰ ਵਿੱਚ ਹੀ ਭੁੱਲ ਆਇਆ ਸੀ। ਮੋਬਾਇਲ ਤੋਂ ਬਿਨਾਂ ਤਾਂ ਜ਼ਿੰਦਗੀ ਗੁਜ਼ਾਰੀ ਨਹੀਂ ਜਾ ਸਕਦੀ। ਮੈਂ ਘਰ ਤੋਂ ਨਿਕਲਿਆ ਤਾਂ ਜਲਦੀ ਨਾਲ ਕਬਰਸਤਾਨ ਪਹੁੰਚਿਆ, ਜਿੱਥੇ ਮੇਰੀ ਪਤਨੀ ਦਫਨ ਹੋਈ ਸੀ। ਪਹੁੰਚਦੇ ਹੀ ਮੇਰੀ ਨਜ਼ਰ ਪੂਰੇ ਕਬਰਸਤਾਨ 'ਤੇ ਪਈ, ਪਰ ਮੈਨੂੰ ਆਪਣਾ ਫੋਨ ਕਿਤੇ ਨਜ਼ਰ ਨਹੀਂ ਆਇਆ। ਮੈਂ ਇੱਧਰ ਉੱਧਰ ਦੇਖਣ ਤੋਂ ਬਾਅਦ ਉੱਥੇ ਖੜ੍ਹਾ ਸੀ ਇੱਕ ਬੁੱਢਾ ਆਦਮੀ ਮੇਰੇ ਕੋਲ ਆਇਆ। ਉਸਨੇ ਕਿਹਾ, ਕੀ ਲੱਭ ਰਿਹਾ ਪੁੱਤਰਾ? ਸ਼ਾਇਦ ਉਹ ਕਬਰਸਤਾਨ ਦਾ ਧਿਆਨ ਰੱਖਣ ਵਾਲਾ ਸੀ। ਮੈਂ ਕਿਹਾ, ਜੀ ਮੈਂ ਸ਼ਾਇਦ ਇੱਥੇ ਆਪਣਾ ਫੋਨ ਭੁੱਲ ਗਿਆ, ਉਹੀ ਲੱਭ ਰਿਹਾ ਹਾਂ। ਉਹਨਾਂ ਕਿਹਾ, ਕਿਤੇ ਤੂੰ ਆਪਣਾ ਫੋਨ ਕਬਰ ਵਿੱਚ ਤਾਂ ਨਹੀਂ ਡੇਗ ਦਿੱਤਾ? ਉਹਨੇ ਬੜ ਉਹਨਾਂ ਨੇ ਮੈਨੂੰ ਬੜੀ ਹੈਰਾਨੀ ਨਾਲ ਪੁੱਛਿਆ। ਮੈਂ ਕਿਹਾ, ਹਾਂ ਹਾਂ ਹੋ ਸਕਦਾ। ਅਸਲ ਵਿੱਚ ਜਦੋਂ ਮੈਂ ਕਬਰ ਵਿੱਚ ਗਿਆ ਸੀ ਤਾਂ ਮੈਨੂੰ ਕਿਸੇ ਨੇ ਉੱਥੋਂ ਹਟਾਉਣ ਦੇ ਲਈ ਕਮੀਜ਼ ਫੜ ਕੇ ਖਿੱਚਿਆ ਸੀ। ਲੱਗਦਾ ਮੇਰਾ ਮੋਬਾਇਲ ਹੇਠਾਂ ਹੀ ਡਿੱਗ ਗਿਆ। ਮੈਂ ਪਰ ਮੈਨੂੰ ਕਬਰ ਪੁੱਟਣੀ ਪਵੇਗੀ। ਉਹਨਾਂ ਨੇ ਕਿਹਾ, ਤੋਬਾ ਕਰ ਮੀਆਂ, ਕਿਹੋ ਜਿਹੀਆਂ ਗੱਲਾਂ ਕਰ ਰਿਹਾ? ਉਹ ਆਦਮੀ ਆਪਣੇ ਕੰਨਾਂ ਨੂੰ ਹੱਥ ਲਾਉਣ ਲੱਗਾ ਤੇ ਇੱਕ ਚੰਦ ਹਜ਼ਾਰ ਦੇ ਮੋਬਾਇਲ ਲਈ ਤੂੰ ਅੱਲਾ ਦਾ ਇੰਨਾ ਵੱਡਾ ਕਾਨੂੰਨ ਤੋੜੇਂਗਾ? ਕਬਰ ਅੱਲਾ ਦੀ ਹੱਦ ਹੁੰਦੀ ਆ। ਖਬਰਦਾਰ ਜੇ ਤੂੰ ਉਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਤੇਰੀ ਘਰਵਾਲੀ ਦੇ ਸਾਰੇ ਘਰ ਵਾਲੇ ਆ ਜਾਣਗੇ ਤੇ ਉਹ ਤੈਨੂੰ ਜਿਉਂਦਾ ਨਹੀਂ ਛੱਡਣਗੇ। ਤੂੰ ਇਹ ਗੱਲ ਬਿਲਕੁਲ ਨਾ ਕਰੀਂ ਤੇ ਉਹ ਇਹ ਸੋਚਣਗੇ ਕਿ ਤੂੰ ਹੀ ਉਹਨਾਂ ਦੀ ਧੀ ਨੂੰ ਮਾਰਿਆ ਹੈ। ਇਹ ਸੁਣ ਕੇ ਮੈਂ ਹੈਰਾਨ ਹੋ ਗਿਆ। ਉਸ ਆਦਮੀ ਨੂੰ ਮੇਰੇ ਘਰ ਦੇ ਮਸਲਿਆਂ ਬਾਰੇ ਕਿੱਦਾਂ ਪਤਾ ਸੀ? ਇਹ ਤਾਂ ਕਬਰ ਖੋਦਣ ਵਾਲਾ ਸੀ। ਫਿਰ ਉਸ ਨੂੰ ਇਹ ਵੀ ਪਤਾ ਸੀ ਕਿ ਮੇਰੀ ਪਤਨੀ ਤੇ ਉਸਦੇ ਘਰ ਵਾਲੇ ਮੇਰੇ 'ਤੇ ਨਾਰਾਜ਼ ਨੇ। ਇਹ ਕੀ ਮੇਰੀ ਘਰਵਾਲੀ ਦੇ ਪੇਕਿਆਂ ਦਾ ਕਬਰਸਤਾਨ ਹੈ? ਸ਼ਹਿਰ ਵਿੱਚ ਤਾਂ ਅਜਿਹੀਆਂ ਗੱਲਾਂ ਨਹੀਂ ਕੀਤੀਆਂ ਜਾਂਦੀਆਂ। ਕੋਈ ਦੂਜੇ ਕਬਰਸਤਾਨ ਦੇ ਬਾਰੇ ਜਾਣਦਾ, ਪਰ ਕਬਰ ਖੋਦਣ ਵਾਲਾ ਸੀ ਜਿਸ ਨੂੰ ਹਰ ਗੱਲ ਪਤਾ ਸੀ। ਮੈਂ ਬਹੁਤ ਹੈਰਾਨ ਸੀ, ਪਰ ਚੁੱਪ ਸੀ। ਉਸ ਵਕਤ ਗਮ ਹੀ ਇੰਨਾ ਸੀ ਕਿ ਜਲਦੀ ਨਾਲ ਮੈਂ ਘਰ ਵਾਪਸ ਆ ਗਿਆ। ਘਰ ਆ ਕੇ ਮੈਂ ਇਹ ਗੱਲ ਆਪਣੀ ਮਾਂ ਨੂੰ ਦੱਸੀ। ਮਾਂ ਕਹਿਣ ਲੱਗੀ, ਪੁੱਤ ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕੀ ਗੱਲ ਆ? ਤੂੰ ਇੱਦਾਂ ਕਰ, ਦੂਜਾ ਮੋਬਾਇਲ ਲੈ ਆ। ਪਰੇਸ਼ਾਨ ਹੁੰਦਾ ਫਿਰੇਂਗਾ ਬਿਨਾਂ ਮੋਬਾਇਲ ਤੋਂ, ਤੇਰਾ ਦਿਲ ਹੋਰ ਵੀ ਜ਼ਿਆਦਾ ਪਰੇਸ਼ਾਨ ਹੋਊਗਾ। ਆਪਣਾ ਧਿਆਨ ਬਦਲਣ ਦੀ ਕੋਸ਼ਿਸ਼ ਕਰ। ਮੈਂ ਤੈਨੂੰ ਪੈਸੇ ਦਿੰਦੀ ਹਾਂ, ਤੂੰ ਜਾ ਕੇ ਮੋਬਾਇਲ ਲੈ ਆ। ਮੈਂ ਕਿਹਾ, ਮਾਂ, ਉਸ ਨੰਬਰ 'ਤੇ ਤਾਂ ਮੇਰੇ ਸਾਰੇ ਜਾਣਨ ਵਾਲੇ ਸੀ। ਖੈਰ ਚਲੋ, ਜੋ ਤੁਸੀਂ ਚਾਹੁੰਦੇ ਹੋ ਮੈਂ ਇੱਦਾਂ ਹੀ ਕਰਾਂਗਾ। ਤੁਸੀਂ ਮੈਨੂੰ ਪੈਸੇ ਦੇ ਦਿਓ, ਤੁਹਾਨੂੰ ਇੱਕ ਮਹੀਨੇ ਬਾਅਦ ਵਾਪਸ ਕਰਾਂਗਾ। ਮਾਂ ਨੇ ਮੈਨੂੰ ਪੈਸੇ ਦਿੱਤੇ ਅਤੇ ਮੈਂ ਜਾ ਕੇ ਨਵਾਂ ਫੋਨ ਲੈ ਆਇਆ। ਮੈਂ ਆਪਣੇ ਕੋਲ ਇੱਕ ਸਿੰਮ ਰੱਖ ਲਈ ਸੀ। ਫਿਰ ਵੀ ਇੱਕ ਅਜਿਹਾ ਹਾਦਸਾ ਹੋਇਆ ਜਿਸ ਨੇ ਮੈਨੂੰ ਬਹੁਤ ਬੇਚੈਨੀ 'ਚ ਪਾ ਦਿੱਤਾ। ਰਾਤ ਦੇ ਬਾਰਾਂ ਵੱਜ ਗਏ ਸੀ। ਮੇਰੇ ਫੋਨ 'ਤੇ ਸਿਗਨਲ ਨਹੀਂ ਆ ਰਿਹਾ ਸੀ। ਅਚਾਨਕ ਸਿਗਨਲ ਆਇਆ ਤਾਂ ਮੈਂ ਪਹਿਲਾ ਨੰਬਰ ਜੋ ਮਿਲਾਇਆ, ਉਹ ਆਪਣਾ ਪੁਰਾਣਾ ਨੰਬਰ ਸੀ। ਸ਼ਾਇਦ ਮੈਂ ਸਿਗਨਲ ਚੈੱਕ ਕਰਨ ਲਈ ਅਜਿਹਾ ਕਰ ਰਿਹਾ ਸੀ। ਮੇਰਾ ਖਿਆਲ ਸੀ ਮੇਰਾ ਮੋਬਾਈਲ ਕਬਰ 'ਚ ਡਿੱਗ ਗਿਆ ਅਤੇ ਹੁਣ ਉਹ ਖਤਮ ਹੋ ਗਿਆ ਹੋਵੇਗਾ ਅਤੇ ਬੰਦ ਹੋ ਗਿਆ ਹੋਵੇਗਾ, ਕਿਉਂਕਿ ਫੋਨ ਦੀ ਚਾਰਜਿੰਗ ਵੀ ਜ਼ਿਆਦਾ ਨਹੀਂ ਹੁੰਦੀ। ਪਰ ਜਦੋਂ ਮੈਂ ਫੋਨ ਮਿਲਾਇਆ ਤਾਂ ਉਸ 'ਤੇ ਬੈਲ ਵੱਜੀ। ਇਹ ਸੁਣ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ। ਮੈਨੂੰ ਅਜੀਬ ਡਰ ਲੱਗਣ ਲੱਗਿਆ। ਮੇਰਾ ਮੋਬਾਈਲ ਕਬਰ ਵਿੱਚ ਸੀ ਅਤੇ ਉਸ ਦੀ ਬੈਲ ਜਾ ਰਹੀ ਸੀ ਅਤੇ ਅਗਲੇ ਹੀ ਪਲ ਜੋ ਹੋਇਆ ਉਸਨੇ ਮੈਨੂੰ ਹੈਰਾਨ ਕਰ ਦਿੱਤਾ। ਮੇਰਾ ਫੋਨ ਚੁੱਕ ਲਿਆ ਗਿਆ ਅਤੇ ਫਿਰ ਜੋ ਹੋਇਆ ਉਹ ਤਾਂ ਹੈਰਾਨੀ ਦੀ ਹੱਦ ਹੀ ਪਾਰ ਹੋ ਗਈ। ਸੱਚਾਈ ਵਿੱਚ ਉਹ ਫੋਨ ਆਪਣੇ ਥਾਂ ਤੋਂ ਚੁੱਕਿਆ ਗਿਆ ਸੀ। ਮੇਰੀ ਮਾਂ ਵੀ ਹੈਰਾਨ ਸੀ ਕਿ ਇਹ ਕੀ ਕਰ ਰਿਹਾ ਹਾਂ। ਮਾਂ ਨੇ ਪੁੱਛਿਆ, ਤੂੰ ਹੁਣ ਇਸ ਸਮੇਂ ਕਿੱਥੇ ਜਾ ਰਿਹਾ? ਮੈਂ ਕਿਹਾ, ਮਾਂ, ਮੈਂ ਆਪਣੀ ਪਤਨੀ ਦੀ ਕਬਰ 'ਤੇ ਜਾ ਰਿਹਾ। ਉਸ ਨੇ ਕਿਹਾ, ਕੀ ਹੋ ਗਿਆ? ਤੂੰ ਪਹਿਲਾਂ ਬਹਾਨਾ ਬਣਾ ਕੇ ਗਿਆ ਸੀ, ਹੁਣ ਕਿਹੜੀ ਆਫਤ ਆ ਗਈ ਰਾਤ ਦੇ ਸਮੇਂ ਜੋ ਤੂੰ ਉਸਦੀ ਕਬਰ 'ਤੇ ਜਾ ਰਿਹਾ? ਮੈਂ ਕਿਹਾ, ਮਾਂ, ਮੈਨੂੰ ਜਾਣਾ ਹੀ ਪੈਣਾ। ਇਹ ਕਹਿ ਕੇ ਮੈਂ ਘਰ ਤੋਂ ਨਿਕਲ ਗਿਆ। ਮੈਂ ਨਹੀਂ ਜਾਣਦਾ ਸੀ ਕਿ ਮੇਰੀ ਮਾਂ ਮੇਰੇ ਪਿੱਛੋਂ ਕਿੰਨੀ ਪਰੇਸ਼ਾਨ ਹੋਵੇਗੀ ਅਤੇ ਮੇਰੇ ਦਿਲ ਵਿੱਚ ਸਿਰਫ ਇੱਕ ਹੀ ਖਿਆਲ ਚੱਲ ਰਿਹਾ ਸੀ, ਉਹ ਸੀ ਮੇਰੀ ਘਰਵਾਲੀ ਦਾ ਖਿਆਲ, ਕਿਉਂਕਿ ਜੋ ਕੁਝ ਮੈਂ ਸੁਣਿਆ ਸੀ ਉਸ ਤੋਂ ਬਾਅਦ ਮੈਂ ਚੁੱਪ ਤਾਂ ਨਹੀਂ ਰਹਿ ਸਕਦਾ ਸੀ। ਮੇਰੀ ਪੂਰੀ ਜ਼ਿੰਮੇਵਾਰੀ ਬਣਦੀ ਸੀ ਕਿ ਮੈਂ ਉਸ ਮਾਮਲੇ ਦੀ ਪੂਰੀ ਜਾਂਚ ਕਰਾਂ। ਇਸ ਲਈ ਮੈਂ ਆਪਣੀ ਪਤਨੀ ਦੀ ਕਬਰ ਤੱਕ ਪਹੁੰਚ ਗਿਆ। ਮੈਂ ਜਿੱਦਾਂ ਹੀ ਅੰਦਰ ਕਦਮ ਰੱਖਿਆ, ਉਹੀ ਆਦਮੀ ਮੇਰੇ ਕੋਲ ਆਇਆ ਅਤੇ ਕਹਿਣ ਲੱਗਿਆ, ਤੂੰ ਵਾਰ-ਵਾਰ ਇੱਥੇ ਕੀ ਲੱਭਣ ਆਉਂਦਾ? ਮੈਨੂੰ ਆਉਂਦਾ ਦੇਖ ਕੇ ਗੁੱਸੇ 'ਚ ਬੋਲਿਆ। ਮੈਂ ਕਿਹਾ, ਤੁਸੀਂ ਚੁੱਪ ਰਹੋ, ਤੁਸੀਂ ਵਾਰ-ਵਾਰ ਮੈਨੂੰ ਇਹ ਸਵਾਲ ਕਿਉਂ ਕਰਦੇ ਹੋ? ਮੈਂ ਇੱਥੇ ਕਿਉਂ ਆਇਆ ਹਾਂ? ਫਿਰ ਉਸਨੇ ਕਿਹਾ ਕਿ ਮੈਂ ਤਾਂ ਤੈਨੂੰ ਹਮਦਰਦੀ 'ਚ ਪੁੱਛ ਰਿਹਾ ਨਾ, ਤੈਨੂੰ ਇਸ ਕਬਰ ਦਾ ਪਤਾ ਹੈ ਕਿ ਮੈਂ ਇੱਥੇ ਕਬਰ ਦਾ ਖੋਦਣ ਵਾਲਾ ਹਾਂ, ਇਹ ਮੇਰੀ ਜ਼ਿੰਮੇਵਾਰੀ ਆ, ਇਸ ਲਈ ਮੈਂ ਪੁੱਛ ਰਿਹਾ ਕਿ ਕੋਈ ਦਿੱਕਤ ਹੈ ਤਾਂ ਮੈਨੂੰ ਦੱਸ, ਮੈਂ ਹੱਲ ਕਰ ਦਿੰਦਾ ਹਾਂ। ਮੈਂ ਉਸ ਨੂੰ ਸਭ ਗੱਲ ਦੱਸ ਦਿੱਤੀ। ਉਸਨੇ ਸੁਣਦੇ ਹੀ ਉਸਦੇ ਚਿਹਰੇ ਦਾ ਰੰਗ ਅਜੀਬ ਜਿਹਾ ਹੋ ਗਿਆ। ਉਹ ਉਸ ਮਾਮਲੇ ਵਿੱਚ ਕੁਝ ਨਹੀਂ ਜਾਣਦਾ ਸੀ, ਪਰ ਉਸਨੇ ਕਿਹਾ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਉਸ ਦਾ ਸੰਬੰਧ ਤੇਰੀ ਪਤਨੀ ਤੋਂ ਹੈ, ਤੇਰੀ ਪਤਨੀ ਦੀ ਕਬਰ ਨਹੀਂ। ਤੂੰ ਆਪਣੀ ਪਤਨੀ ਦੇ ਘਰ ਵਾਲਿਆਂ ਨੂੰ ਜਾ ਕੇ ਉਸ ਦਾ ਪਤਾ ਕਰ, ਤੈਨੂੰ ਆਪ ਹੀ ਸਮਝ ਆ ਜਾਊਗਾ। ਜੇ ਮੈਂ ਕੁਝ ਬੋਲਾਂਗਾ ਤਾਂ ਕਿਆਮਤ ਹੋ ਜਾਣੀ ਆ, ਇਸ ਲਈ ਮੈਂ ਆਪ ਗੁਨਾਹਗਾਰ ਨਹੀਂ ਹੋਣਾ ਚਾਹੁੰਦਾ। ਤੂੰ ਆਪ ਜਾ ਕੇ ਪਤਾ ਕਰ, ਅਕਲਮੰਦ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ। ਮੈਂ ਉਸ ਦੀ ਗੱਲ ਸੁਣ ਕੇ ਸਮਝ ਗਿਆ ਕਿ ਉਹ ਮੈਨੂੰ ਪੂਰੀ ਗੱਲ ਨਹੀਂ ਦੱਸਣਾ ਚਾਹੁੰਦਾ। ਸ਼ਾਇਦ ਮੇਰੀ ਪਤਨੀ ਦੇ ਘਰਦਿਆਂ ਤੋਂ ਉਸ ਨੂੰ ਕੋਈ ਪੈਸੇ ਮਿਲੇ ਹੋਣਗੇ ਜਾਂ ਕੋਈ ਗੱਲ ਹੋਰ ਹੋਵੇਗੀ, ਜਿਸ ਕਰਕੇ ਉਹ ਮੈਨੂੰ ਪੂਰੀ ਗੱਲ ਨਹੀਂ ਦੱਸ ਪਾ ਰਿਹਾ ਸੀ। ਮੈਂ ਆਪਣੀ ਪਤਨੀ ਦੀ ਕਬਰ ਤੋਂ ਹੋ ਕੇ ਉਸਦੇ ਘਰ ਗਿਆ, ਪਰ ਘਰ ਮੈਂ ਘਰ ਦੇ ਦਰਵਾਜ਼ੇ ਨੂੰ ਖੜਕਾਇਆ ਹੀ ਨਹੀਂ, ਸਿੱਧਾ ਹੀ ਅੰਦਰ ਚਲਾ ਗਿਆ। ਮੈਂ ਦੇਖਿਆ ਕਿ ਉਹ ਸਾਰੇ ਲੋਕ ਇੱਕ ਕਮਰੇ ਵਿੱਚ ਬੈਠੇ ਗੱਲਾਂ ਕਰ ਰਹੇ ਸੀ। ਘਰ ਦਾ ਬਾਹਰ ਵਾਲਾ ਹਿੱਸਾ ਬਿਲਕੁਲ ਖਾਲੀ ਸੀ ਅਤੇ ਉੱਥੇ ਕੋਈ ਵੀ ਨਹੀਂ ਸੀ। ਇਸ ਲਈ ਮੈਂ ਜਾਂਦਾ ਹੋਇਆ ਉਸ ਕਮਰੇ ਦੇ ਨੇੜੇ ਪਹੁੰਚ ਗਿਆ ਜਿੱਥੇ ਉਹ ਗੱਲਾਂ ਕਰ ਰਹੇ ਸੀ। ਮੈਂ ਦੇਖਿਆ ਸਭ ਦੇ ਚਿਹਰੇ 'ਤੇ ਗੁੱਸਾ ਲੱਗਦਾ ਸੀ, ਜਿੱਦਾਂ ਉਹ ਮੈਨੂੰ ਮਾਰਨਾ ਸ਼ੁਰੂ ਕਰ ਦੇਣਗੇ। ਉਹ ਇਹ ਗੱਲ ਕਰ ਰਹੇ ਸੀ ਕਿ ਮੇਰੀ ਹੀ ਪਤਨੀ ਦੇ ਬਾਰੇ।
ਵਿੱਚ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਉਸ ਦਿਨ ਦਾ ਗੁੱਸਾ ਕਿਉਂ ਕਰ ਰਹੇ ਸੀ। ਉਸ ਸਮੇਂ ਮੇਰੇ ਹੱਥ ਕਿਸੇ ਚੀਜ਼ ਨੂੰ ਲੱਗਿਆ ਤਾਂ ਉਹ ਟੁੱਟ ਗਈ। ਸਭ ਦਾ ਧਿਆਨ ਮੇਰੇ ਵੱਲ ਆ ਗਿਆ। ਉਹ ਲੋਕ ਮੈਨੂੰ ਦੇਖਣ ਲੱਗੇ ਕਿ ਮੈਂ ਜਿੱਦਾਂ ਉਹਨਾਂ ਦੇ ਘਰ ਚੋਰੀ ਕਰ ਲਈ ਹੋਵੇ। ਉਹਨਾਂ ਨੇ ਕਿਹਾ, ਬੇਟਾ ਤੂੰ ਇੱਥੇ ਕਦੋਂ ਤੇ ਕਿਉਂ ਆਇਆ? ਮੇਰੀ ਸੱਸ ਨੇ ਮੈਨੂੰ ਪੁੱਛਿਆ। ਮੈਂ ਕਿਹਾ, ਮਾਂ ਜੀ, ਮੈਂ ਤੁਹਾਨੂੰ ਇਹ ਦੱਸਣ ਲਈ ਆਇਆ ਹਾਂ ਕਿ ਮੈਂ ਆਪਣੀ ਸੱਸ ਵੱਲ ਤਰਸ ਭਰੀ ਨਜ਼ਰ ਨਾਲ ਦੇਖਿਆ। ਉਸ ਨੇ ਕਿਹਾ, ਹਾਂ ਬੇਟਾ, ਆਓ ਦੱਸੋ, ਸਾਨੂੰ ਤੇਰਾ ਹੀ ਇੰਤਜ਼ਾਰ ਸੀ। ਮੈਂ ਕਿਹਾ, ਮੇਰਾ ਇੰਤਜ਼ਾਰ? ਪਰ ਕਿਉਂ? ਮੈਂ ਆਪਣੀ ਸੱਸ ਨੂੰ ਪੁੱਛਿਆ। ਉਸ ਨੇ ਕਿਹਾ, ਬੇਟਾ ਹਾਲਾਤ ਹੀ ਇੱਦਾਂ ਦੇ ਨੇ, ਤੈਨੂੰ ਤਾਂ ਪਤਾ ਹੀ ਆ ਕਿ ਅਸੀਂ ਇੱਕ ਮਾਮੂਲੀ ਖਾਨਦਾਨ ਤੋਂ ਸੰਬੰਧ ਰੱਖਦੇ ਹਾਂ। ਮੇਰਾ ਭਾਣਜਾ ਕੱਲ੍ਹ ਤੋਂ ਨਹੀਂ ਆ ਰਿਹਾ। ਉਹ ਇੱਦਾਂ ਗਾਇਬ ਹੋਇਆ ਕਿ ਮੇਰੀ ਭੈਣ ਵੀ ਪਰੇਸ਼ਾਨ ਹੋ ਗਈ ਹੈ। ਉਹ ਕਹਿੰਦੀ ਆ ਕਿ ਆਪਣੇ ਜਵਾਈ ਨੂੰ ਕਹਿ ਮੇਰੇ ਪੁੱਤ ਨੂੰ ਲੱਭ ਦੇ, ਵਰਨਾ ਮੈਂ ਮਰ ਜਾਊਂਗੀ। ਮੇਰਾ ਇੱਕ ਹੀ ਜਵਾਨ ਪੁੱਤ ਸੀ, ਉਹ ਵੀ ਨਹੀਂ ਰਿਹਾ, ਤਾਂ ਮੈਂ ਜੀ ਕੇ ਕੀ ਕਰੂੰਗੀ? ਤੂੰ ਤਾਂ ਜਾਣਦਾ ਕਿ ਸਾਡੀ ਨਾਰਾਜ਼ਗੀ ਚੱਲ ਰਹੀ ਸੀ। ਅਜਿਹੇ ਮੌਕੇ 'ਤੇ ਅਸੀਂ ਇੱਕ ਦੋਨੇ ਖਾਨਦਾਨ ਇੱਕ ਦੂਜੇ ਦੇ ਨੇੜੇ ਹਾਂ। ਇਹ ਗੱਲ ਸੁਣ ਕੇ ਮੈਂ ਆਪਣਾ ਦੁੱਖ ਭੁੱਲ ਗਿਆ। ਮੈਂ ਕਿਹਾ, ਠੀਕ ਆ, ਮੈਂ ਤੁਹਾਡਾ ਕੰਮ ਕਰ ਦਿਆਂਗਾ, ਪਰ ਮੈਂ ਤੁਹਾਨੂੰ ਕੁਝ ਦੱਸਣ ਆਇਆ ਸੀ। ਉਸਨੇ ਕਿਹਾ, ਬੇਟੇ ਮਸਲੇ ਤਾਂ ਚੱਲਦੇ ਹੀ ਰਹਿੰਦੇ ਆ। ਮੇਰੀ ਸੱਸ ਨੇ ਮੇਰੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਅਤੇ ਕਿਹਾ ਕਿ ਪਹਿਲਾਂ ਤੂੰ ਸਾਡਾ ਕੰਮ ਕਰਵਾ ਦੇ, ਉਸ ਤੋਂ ਬਾਅਦ ਜੋ ਤੂੰ ਕਹੇਂਗਾ ਉਹੀ ਕਰਾਂਗੇ। ਮੈਂ ਉਹਨਾਂ ਨਾਲ ਬਹਿਸ ਨਹੀਂ ਕਰਨਾ ਚਾਹੁੰਦਾ ਸੀ। ਮੈਂ ਇੱਕ ਹੋਰ ਜ਼ਿੰਮੇਵਾਰੀ ਲੈ ਕੇ ਵਾਪਸ ਆਪਣੇ ਘਰ ਆ ਗਿਆ। ਮੈਂ ਆਪਣੀ ਪਤਨੀ ਦੀ ਕਬਰ ਖੋਦਣਾ ਚਾਹੁੰਦਾ ਸੀ। ਮੈਂ ਉਸ ਦੀ ਕਬਰ ਖੋਲ੍ਹ ਕੇ ਆਪਣੀ ਤਸੱਲੀ ਕਰ ਲਵਾਂ ਇੱਕ ਵਾਰੀ, ਕਿਉਂਕਿ ਜੋ ਕੁਝ ਮੈਂ ਸੁਣਿਆ ਸੀ ਉਹ ਜਾਣਦਾ ਸੀ। ਉਸ ਦੇ ਬਾਅਦ ਮੇਰਾ ਦਿਲ ਬਹੁਤ ਅਜੀਬ ਹੋ ਗਿਆ। ਮੈਂ ਚਾਹੁੰਦਾ ਸੀ ਕਿ ਮੈਂ ਆਪਣੀ ਪਤਨੀ ਦੀ ਕਬਰ ਨੂੰ ਖੋਲ੍ਹਾਂ, ਪਰ ਇਸ ਦੀ ਮੈਨੂੰ ਇਜਾਜ਼ਤ ਨਹੀਂ ਦੇ ਰਿਹਾ ਸੀ, ਨਾ ਹੀ ਕੋਈ ਮੇਰੀ ਇਹ ਗੱਲ 'ਤੇ ਯਕੀਨ ਕਰ ਰਿਹਾ ਸੀ। ਇਸ ਲਈ ਮੈਂ ਸੋਚ ਰਿਹਾ ਸੀ ਕਿ ਜੋ ਕੁਝ ਕਹੂੰਗਾ ਮੈਂ ਆਪ ਹੀ ਕਰੂੰਗਾ। ਰਾਤ ਦੇ ਦੋ ਵਜੇ ਮੈਂ ਕਬਰਸਤਾਨ ਜਾਣ ਦਾ ਫੈਸਲਾ ਕਰ ਲਿਆ। ਮੈਂ ਆਪਣੀ ਪਤਨੀ ਦੀ ਕਬਰ ਖੋਲ੍ਹਣੀ ਸ਼ੁਰੂ ਕਰ ਦਿੱਤੀ। ਮੈਨੂੰ ਜ਼ਰੂਰੀ ਲੱਗ ਰਿਹਾ ਸੀ ਕਿ ਦੋ ਵਜੇ ਘਰ ਦੇ ਬਾਹਰ ਸਭ ਲੋਕ ਸੌਂ ਗਏ ਹੋਣਗੇ। ਮੈਂ ਜਾਣਦਾ ਸੀ ਕਿ ਉਹ ਕਬਰ ਖੋਲ੍ਹਣ ਵਾਲਾ ਵੀ ਜੋ ਮੈਨੂੰ ਵਾਰ-ਵਾਰ ਮਨ੍ਹਾ ਕਰ ਰਿਹਾ ਸੀ, ਉਹ ਵੀ ਇਸ ਵਕਤ ਨਹੀਂ ਜਾਗ ਰਿਹਾ ਹੋਵੇਗਾ। ਉਸ ਨੂੰ ਤਾਂ ਲੱਗਦਾ ਹੋਊਗਾ ਕਿ ਹੁਣ ਮੈਂ ਥੱਕ ਹਾਰ ਕੇ ਚੁੱਪ ਕਰਕੇ ਬੈਠ ਜਾਵਾਂਗਾ, ਪਰ ਮੈਂ ਚੁੱਪ ਬੈਠਣ ਵਾਲਿਆਂ ਵਿੱਚੋਂ ਨਹੀਂ ਸੀ। ਇੰਨੀ ਵੱਡੀ ਗੱਲ ਹੋ ਗਈ ਸੀ, ਮੈਂ ਕਿੱਦਾਂ ਚੁੱਪ ਰਹਿੰਦਾ? ਮੈਂ ਜਾ ਕੇ ਸਾਰਾ ਇੰਤਜ਼ਾਮ ਪੂਰਾ ਕਰ ਦਿੱਤਾ। ਤਕਰੀਬਨ ਢਾਈ ਵਜੇ ਮੈਂ ਕਬਰ ਖੋਦਣੀ ਸ਼ੁਰੂ ਕਰ ਦਿੱਤੀ। ਕਬਰ ਦੀ ਮਿੱਟੀ ਬਹੁਤ ਨਰਮ ਸੀ। ਇੱਦਾਂ ਲੱਗਦਾ ਸੀ ਜਿੱਦਾਂ ਕਬਰ ਨੂੰ ਕੁਝ ਦੇਰ ਪਹਿਲਾਂ ਹੀ ਬੰਦ ਕੀਤਾ ਗਿਆ ਹੋਵੇ। ਮੈਂ ਜਲਦੀ-ਜਲਦੀ ਮਿੱਟੀ ਪਰੇ ਕੀਤੀ ਅਤੇ ਪੱਥਰ ਨੂੰ ਹਟਾਉਣ ਲਈ ਪੰਜ ਮਿੰਟ ਤੋਂ ਜ਼ਿਆਦਾ ਵਕਤ ਨਾ ਲੱਗਿਆ। ਮੈਂ ਉਸੇ ਵਕਤ ਇੰਨੇ ਜੋਸ਼ ਵਿੱਚ ਸੀ ਕਿ ਵੱਡੇ ਤੋਂ ਵੱਡਾ ਪੱਥਰ ਵੀ ਮੈਂ ਉਖਾੜ ਸਕਦਾ ਸੀ। ਜਦੋਂ ਮੈਂ ਪੱਥਰ ਹਟਾਇਆ ਤਾਂ ਇੱਕ ਹੋਰ ਹੈਰਾਨੀ ਦਾ ਝਟਕਾ ਮੈਨੂੰ ਲੱਗਿਆ। ਸਾਹਮਣੇ ਦੇਖ ਕੇ ਮੇਰੇ ਪਸੀਨੇ ਛੁੱਟ ਗਏ। ਮੈਂ ਬਹੁਤ ਜ਼ਿਆਦਾ ਹੈਰਾਨ ਹੋ ਚੁੱਕਿਆ ਸੀ। ਇਸ ਕਦਰ ਮੈਂ ਪਰੇਸ਼ਾਨ ਸੀ ਕਿ ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ, ਹੱਸਾਂ ਜਾਂ ਫਿਰ ਰੋਵਾਂ, ਆਪਣੀ ਪਤਨੀ ਦੀ ਮੌਤ 'ਤੇ ਮਾਤਮ ਮਨਾਵਾਂ, ਕਿਉਂਕਿ ਸਾਹਮਣੇ ਕਬਰ ਖਾਲੀ ਸੀ। ਕਬਰ ਵਿੱਚ ਨਾ ਮੇਰੀ ਪਤਨੀ ਸੀ, ਨਾ ਉਸਦਾ ਕਫਨ ਅਤੇ ਨਾ ਹੀ ਮੇਰਾ ਫੋਨ। ਮੈਂ ਤਾਂ ਆਪਣਾ ਫੋਨ ਲੱਭਣ ਆਇਆ ਸੀ, ਪਰ ਇਹ ਇੱਕ ਨਵਾਂ ਹੀ ਕਿੱਸਾ ਖੁੱਲ੍ਹ ਗਿਆ ਸੀ। ਅਸਲ ਵਿੱਚ ਜਦੋਂ ਮੈਂ ਆਪਣਾ ਫੋਨ ਕੰਨ ਨੂੰ ਲਾਇਆ ਸੀ ਤਾਂ ਫੋਨ ਕਿਸੇ ਨੇ ਚੁੱਕਿਆ ਸੀ।
ਪਰ ਮੈਨੂੰ ਇਸ ਗੱਲ 'ਤੇ ਲੱਗਿਆ ਜਿੱਦਾਂ ਮੇਰਾ ਫੋਨ ਕਬਰ ਵਿੱਚ ਨਹੀਂ ਬਲਕਿ ਮੇਰਾ ਫੋਨ ਚੋਰੀ ਕਰਕੇ ਕੋਈ ਲੈ ਗਿਆ। ਪਰ ਜਦੋਂ ਮੈਂ ਅਗਲੀ ਗੱਲ ਸੁਣੀ, ਉਹ ਮੇਰੀ ਹੈਰਾਨੀ ਤੋਂ ਪਰੇ ਸੀ। ਕੁਝ ਦੇਰ ਬਾਅਦ ਅਜਿਹੀ ਆਵਾਜ਼ ਸੁਣਾਈ ਕਿ ਮੇਰੇ ਕੰਨਾਂ ਵਿੱਚ ਮੇਰੀ ਪਤਨੀ ਦੀ ਆਵਾਜ਼ ਆ ਰਹੀ ਸੀ। ਜਦੋਂ ਤੱਕ ਮੈਂ ਉਸਦੇ ਨਾਮ ਦਾ ਦਾਨ ਪੁੰਨ ਨਹੀਂ ਕਰ ਦਿੰਦਾ ਤਾਂ ਉਸਦੀ ਰੂਹ ਇੱਦਾਂ ਹੀ ਤੜਫਦੀ ਰਹੇਗੀ। ਸ਼ਾਇਦ ਮੈਂ ਇਹ ਗੱਲ ਸੁਣ ਕੇ ਬੇਵਕੂਫ ਬਣ ਜਾਂਦਾ, ਪਰ ਮੈਂ ਸੋਚਣ ਲੱਗਿਆ ਕਿ ਫਰਿਸ਼ਤੇ ਤਾਂ ਕਦੇ ਨਹੀਂ ਬੋਲਦੇ, ਫਿਰ ਕਿ ਇੱਦਾਂ ਕਿੱਦਾਂ ਹੋ ਸਕਦਾ ਕਿ ਫਰਿਸ਼ਤੇ ਦੀ ਆਵਾਜ਼ ਮੈਨੂੰ ਸੁ ਫੋਨ 'ਤੇ ਸੁਣ ਜਾਵੇ? ਇਹ ਚੀਜ਼ ਕੋਈ ਡਰਾਮਾ ਹੈ ਜਾਂ ਇਹ ਸੱਚਾਈ ਨਹੀਂ ਹੋ ਸਕਦੀ। ਬਸ ਉਦੋਂ ਹੀ ਮੈਨੂੰ ਸ਼ੱਕ ਪੈ ਗਿਆ ਅਤੇ ਮੈਂ ਆਪਣੀ ਪਤਨੀ ਦੀ ਕਬਰ ਖੋਦਣ ਦੀ ਠਾਣ ਲਈ। ਫਿਰ ਜਦੋਂ ਮੈਂ ਕਬਰ ਖੋਲ੍ਹੀ, ਉੱਥੇ ਮੈਨੂੰ ਕੁਝ ਵੀ ਨਾ ਮਿਲਿਆ। ਹੁਣ ਮੈਂ ਆਪਣੀ ਪਤਨੀ ਦੇ ਘਰਦਿਆਂ ਕੋਲ ਗਿਆ। ਮੈਂ ਕਿਹਾ ਕਿ ਤੁਹਾਡੀ ਧੀ ਕਬਰ ਵਿੱਚ ਨਹੀਂ ਆ। ਮੇਰਾ ਸਹੁਰਾ ਮੇਰੇ 'ਤੇ ਗੁੱਸਾ ਕਰਨ ਲੱਗਿਆ ਕਿ ਇਹ ਬੇਮਤਲਬ ਦੀਆਂ ਗੱਲਾਂ ਕਰਨ ਨੂੰ ਕਿਸ ਨੇ ਕਿਹਾ ਸੀ। ਮੇਰੀ ਪਤਨੀ ਦਾ ਭਰਾ ਤਾਂ ਬਕਾਇਦਾ ਮੈਨੂੰ ਮਾਰਨ ਲਈ ਆ ਗਿਆ। ਉਹ ਇਸ ਕਦਰ ਉੱਚੀ ਆਵਾਜ਼ ਵਿੱਚ ਗੱਲ ਕਰ ਰਿਹਾ ਸੀ ਕਿ ਹੁਣ ਮੈਂ ਇਹਨਾਂ ਤੋਂ ਡਰਨ ਲੱਗਿਆ ਸੀ। ਮੈਂ ਕਿਹਾ ਕਿ ਤੁਹਾਨੂੰ ਇਹ ਸਭ ਕੁਝ ਕਰਨਾ ਨਹੀਂ ਚਾਹੀਦਾ। ਮੈਂ ਕਦੇ ਵੀ ਆਪਣੀ ਪਤਨੀ ਲਈ ਬੁਰਾ ਨਹੀਂ ਸੋਚ ਸਕਦਾ। ਇਹ ਗੱਲ ਉਹਨਾਂ ਲੋਕਾਂ ਨੂੰ ਕੌਣ ਸਮਝਾਵੇ? ਉਹਨਾਂ ਨੂੰ ਤਾਂ ਮੈਂ ਨਾ ਜਾਣੇ ਕਸਾਈ ਲੱਗਦਾ ਸੀ ਅਤੇ ਉਸ ਸਮੇਂ ਜਲਾਦ ਲੱਗ ਰਿਹਾ ਸੀ। ਮੈਂ ਆਪਣੀ ਘਰਵਾਲੀ ਦੇ ਘਰਦਿਆਂ ਨਾਲ ਬਹੁਤ ਜ਼ਿਆਦਾ ਬਹਿਸ ਕਰਨਾ ਸਹੀ ਨਾ ਸਮਝਿਆ, ਕਿਉਂਕਿ ਉਹ ਤਾਂ ਲੜਨ ਨੂੰ ਤਿਆਰ ਬੈਠੇ ਸੀ। ਮੈਂ ਇਹੋ ਜਿਹੇ ਲੋਕਾਂ ਨਾਲ ਕਿੰਨੀ ਵੀ ਗੱਲ ਕਰਦਾ, ਪਰ ਉਹ ਨਾ ਸੁਣਦੇ। ਮੈਂ ਉੱਥੋਂ ਵਾਪਸ ਆ ਗਿਆ। ਸਭ ਤੋਂ ਪਹਿਲਾਂ ਮੈਂ ਆਪਣੀ ਸੱਸ ਦੇ ਭਾਂਜੇ ਨੂੰ ਲੱਭਣਾ ਸ਼ੁਰੂ ਕੀਤਾ। ਉਸਨੇ ਮੈਨੂੰ ਲੱਭਣ ਨੂੰ ਜੋ ਕਿਹਾ ਸੀ, ਬਾਕੀ ਕੰਮ ਛੱਡ ਕੇ ਮੈਂ ਉਸਨੂੰ ਹੀ ਲੱਭਣਾ ਚਾਹੁੰਦਾ ਸੀ, ਕਿਉਂਕਿ ਮੈਨੂੰ ਆਪਣੀ ਪਤਨੀ ਦੇ ਉਸ ਕਜ਼ਨ 'ਤੇ ਬਹੁਤ ਜ਼ਿਆਦਾ ਸ਼ੱਕ ਸੀ। ਉਹ ਵੀ ਉਸੇ ਦਿਨ ਗਾਇਬ ਹੋਇਆ ਸੀ ਜਿਸ ਦਿਨ ਮੇਰੀ ਪਤਨੀ ਮਰੀ ਸੀ। ਮੈਂ ਇਹ ਪੁੱਛਦਾ ਉੱਥੋਂ ਨਿਕਲਦਾ ਬੱਸ ਅੱਡੇ 'ਤੇ ਪਹੁੰਚਿਆ। ਉੱਥੇ ਜਾ ਕੇ ਮੈਂ ਆਪਣੀ ਸੱਸ ਦੇ ਭਾਂਜੇ ਬਾਰੇ ਪੁੱਛਿਆ। ਮੈਨੂੰ ਉੱਥੋਂ ਦੇ ਇੱਕ ਆਦਮੀ ਕੋਲੋਂ ਇੱਕ ਗੱਲ ਪਤਾ ਲੱਗੀ ਕਿ ਉਹ ਸਵੇਰੇ ਸਵੇਰੇ ਇੱਥੋਂ ਨਿਕਲਿਆ ਹੈ। ਇਹ ਗੱਲ ਕੋਈ ਜ਼ਿਆਦਾ ਹੈਰਾਨ ਕਰਨ ਵਾਲੀ ਨਹੀਂ ਸੀ। ਉਸਦਾ ਪਤਾ ਲੱਭਦੇ ਉਸ ਤੱਕ ਮੈਂ ਕਿੱਦਾਂ ਪਹੁੰਚਿਆ, ਇਹ ਇੱਕ ਅਲੱਗ ਕਹਾਣੀ ਹੈ। ਉਹ ਇੱਕ ਛੋਟੀ ਜਿਹੀ ਤੰਗ ਗਲੀ ਵਿੱਚ ਕਿਰਾਏ ਦੇ ਮਕਾਨ 'ਤੇ ਰਹਿੰਦਾ ਸੀ ਅਤੇ ਅੱਜ ਉਸ ਨੂੰ ਲੱਭਦੇ ਹੋਏ ਮੈਨੂੰ ਇੱਕ ਹਫ਼ਤਾ ਹੋ ਗਿਆ ਸੀ। ਹਫ਼ਤੇ ਬਾਅਦ ਜਦੋਂ ਮੈਂ ਉਸ ਦੀ ਗਲੀ ਵਿੱਚ ਉਸਦੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਮੇਰੇ ਦਿਲ ਵਿੱਚ ਬਹੁਤ ਸਵਾਲ ਸੀ ਜੋ ਮੈਂ ਉਸ ਤੋਂ ਪੁੱਛਣਾ ਚਾਹੁੰਦਾ ਸੀ। ਜਿੱਦਾਂ ਹੀ ਦਰਵਾਜ਼ਾ ਖੁੱਲ੍ਹਿਆ, ਮੈਂ ਦੇਖਿਆ ਕਿ ਸਾਹਮਣੇ ਕੋਈ ਹੋਰ ਨਹੀਂ ਬਲਕਿ ਮੇਰੀ ਹੀ ਆਪਣੀ ਹੀ ਪਤਨੀ ਖੜ੍ਹੀ ਸੀ। ਮੈਂ ਤਾਂ ਕਿਸੇ ਹੋਰ ਨੂੰ ਲੱਭਣ ਆਇਆ ਸੀ। ਮੈਨੂੰ ਦੇਖਦੇ ਹੀ ਉਸਦੇ ਚਿਹਰੇ ਦਾ ਰੰਗ ਉੱਡ ਗਿਆ ਅਤੇ ਉਸਨੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ ਅਤੇ ਪਿੱਛੇ ਨੂੰ ਭੱਜਣ ਲੱਗੀ। ਮੈਂ ਉਸ ਦੀ ਬਾਂਹ ਫੜ ਕੇ ਉਸ ਨੂੰ ਰੋਕ ਲਿਆ। ਉਹ ਰੌਲਾ ਪਾਉਣ ਲੱਗੀ। ਸ਼ਾਇਦ ਆਂਢ ਗੁਆਂਢ ਵਾਲਿਆਂ ਦੇ ਸਾਹਮਣੇ ਉਹ ਮੈਨੂੰ ਇਸ ਗਲਤ ਆਦਮੀ ਸਾਬਤ ਕਰਨਾ ਚਾਹੁੰਦੀ ਸੀ। ਮੈਂ ਉਸ ਨੂੰ ਚੁੱਪ ਕਰਵਾ ਦਿੱਤਾ ਕਿ ਇਹ ਮੇਰੀ ਪਤਨੀ ਹੈ ਅਤੇ ਮੈਂ ਉਸ ਨੂੰ ਇੱਥੇ ਛੱਡ ਕੇ ਨਹੀਂ ਜਾ ਸਕਦਾ। ਸਭ ਲੋਕ ਹੈਰਾਨ ਸੀ। ਮੇਰੀ ਪਤਨੀ ਦੇ ਚਿਹਰੇ 'ਤੇ ਬਹੁਤ ਸ਼ਰਮਿੰਦਗੀ ਸੀ। ਮੈਂ ਉਸ ਨੂੰ ਲਿਆ ਕੇ ਗਲੀ ਵਿੱਚ ਸੁੱਟਿਆ ਅਤੇ ਉਸ ਨੂੰ ਪੁੱਛਿਆ ਕਿ ਤੂੰ ਇੱਥੇ ਕੀ ਕਰ ਰਹੀ ਆ? ਤੂੰ ਤਾਂ ਮਰ ਗਈ ਸੀ। ਉਹ ਰੋਣ ਲੱਗੀ ਅਤੇ ਕਹਿਣ ਲੱਗੀ, ਅੱਲਾ ਮੈਨੂੰ ਮਾਫ਼ ਕਰ ਦੇ। ਮੈਂ ਉਸ ਨੂੰ ਕਿਹਾ, ਤੂੰ ਅੱਲਾ ਦਾ ਨਾਮ ਲੈ ਕੇ ਉਸ ਨੂੰ ਵੀ ਨਾਰਾਜ਼ ਕਰਕੇ ਰਸਤਾ ਬਣਾਇਆ।
ਹੁਣ ਦੱਸ, ਤੇਰੀ ਸਜ਼ਾ ਕੀ ਹੋਣੀ ਚਾਹੀਦੀ ਆ? ਮੇਰੀ ਪਤਨੀ ਹੱਥ ਜੋੜ ਕੇ ਮੇਰੇ ਤੋਂ ਮਾਫ਼ੀ ਮੰਗਣ ਲੱਗੀ। ਪਹਿਲਾਂ ਇੱਕ ਵਾਰ ਤੁਸੀਂ ਮੇਰੀ ਗੱਲ ਸੁਣ ਲਓ, ਫਿਰ ਮੈਂ ਤੁਹਾਨੂੰ ਸਭ ਕੁਝ ਦੱਸ ਦਿਆਂਗੀ। ਜੇ ਤੁਹਾਨੂੰ ਯਕੀਨ ਨਹੀਂ ਆਇਆ, ਫਿਰ ਤੁਸੀਂ ਜੋ ਕਹੋਗੇ ਮੈਂ ਉਹੀ ਕਰਾਂਗੀ। ਮੇਰੀ ਪਤਨੀ ਨੇ ਜਦੋਂ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਤਾਂ ਮੈਂ ਚੁੱਪ ਹੋ ਗਿਆ। ਹੁਣ ਮੈਂ ਉਸ ਨੂੰ ਕੀ ਕਹਿੰਦਾ ਕਿ ਤੇਰੇ ਕੀਤੇ ਦੀ ਕੀ ਸਜ਼ਾ ਦਿੰਦਾ। ਉਸਨੇ ਦੱਸਿਆ ਕਿ ਜਦੋਂ ਤੋਂ ਮੈਂ ਵੱਡੀ ਹੋਈ ਸੀ, ਉਸਦੇ ਘਰ ਵਿੱਚ ਉਸਦੇ ਖਾਨਦਾਨ ਵਾਲਿਆਂ ਦਾ ਆਉਣਾ ਜਾਣਾ ਰਹਿੰਦਾ ਸੀ। ਉਸਦੇ ਇੱਕ ਕਜ਼ਨ, ਜੋ ਉਸਦੀ ਮਾਸੀ ਦਾ ਮੁੰਡਾ ਸੀ, ਅਕਸਰ ਉਸਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਉਹ ਉਸਨੂੰ ਮਾਡਲਿੰਗ ਕਰਵਾਉਣ ਲਈ ਦੂਜੇ ਸ਼ਹਿਰ ਲੈ ਕੇ ਜਾਵੇਗਾ। ਉਹ ਹਮੇਸ਼ਾ ਉਸਨੂੰ ਇਹੀ ਕਹਿੰਦਾ ਸੀ ਕਿ ਉਹ ਬਹੁਤ ਸਾਰੇ ਪੈਸੇ ਕਮਾਵੇਗੀ ਅਤੇ ਮਸ਼ਹੂਰ ਹੋ ਜਾਵੇਗੀ, ਘਰ ਦੀ ਗਰੀਬੀ ਖਤਮ ਕਰ ਦੇਵੇਗੀ। ਅਤੇ ਮੈਂ ਉਸ ਦੀਆਂ ਗੱਲਾਂ 'ਚ ਆ ਗਈ, ਉਸਦੇ ਨਾਲ ਚਲੀ ਗਈ। ਦੂਜੇ ਸ਼ਹਿਰ ਜਾ ਕੇ ਉਸਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ, ਨਾਲ ਹੀ ਮੇਰੀਆਂ ਬਹੁਤ ਸਾਰੀਆਂ ਫੋਟੋਆਂ ਵੀ ਲੈ ਲਈਆਂ। ਇੰਨੀਆਂ ਫੋਟੋਆਂ ਬਣਾ ਲਈਆਂ ਕਿ ਮੇਰੀ ਮਜਬੂਰੀ ਹੋ ਗਈ ਉਸਦੀ ਹਰ ਗੱਲ ਮੰਨਣ ਦੀ। ਜਦੋਂ ਇਹ ਗੱਲ ਮਾਂ ਨੂੰ ਪਤਾ ਲੱਗੀ ਤਾਂ ਮੇਰੀ ਮਾਂ ਨੇ ਮੇਰਾ ਵਿਆਹ ਕਰ ਦਿੱਤਾ, ਪਰ ਮੇਰੀ ਮਾਸੀ ਦੇ ਮੁੰਡੇ ਨੇ ਮੇਰਾ ਪਿੱਛਾ ਨਹੀਂ ਛੱਡਿਆ। ਕਦੇ ਉਸਦੇ ਸਹੁਰੇ ਘਰ ਆਉਂਦਾ ਅਤੇ ਕਦੇ ਕੁਝ ਕਰਦਾ। ਮੈਨੂੰ ਸਖਤੀ ਨਾਲ ਮਨ੍ਹਾ ਕਰ ਰੱਖਿਆ ਸੀ ਕਿ ਜੇ ਤੂੰ ਮੇਰੇ ਬਾਰੇ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੀਆਂ ਸਾਰੀਆਂ ਫੋਟੋਆਂ ਤੇਰੇ ਪਤੀ ਨੂੰ ਦਿਖਾ ਦੇਵਾਂਗਾ। ਇਸ ਕਰਕੇ ਮੈਂ ਮਜਬੂਰ ਸੀ। ਮੇਰੀ ਪਤਨੀ ਹੁਣ ਦੋ ਹਿੱਸਿਆਂ ਵਿੱਚ ਵੰਡੀ ਗਈ ਸੀ। ਉਹ ਉਸ ਆਦਮੀ ਦੀਆਂ ਗੱਲਾਂ ਵੀ ਮੰਨਦੀ ਸੀ ਅਤੇ ਮੇਰੇ ਘਰ ਵਿੱਚ ਵੀ ਖੁਸ਼ ਰਹਿੰਦੀ ਸੀ। ਆਪਣਾ ਗਮ ਕਿਸੇ 'ਤੇ ਜ਼ਾਹਿਰ ਨਹੀਂ ਹੋਣ ਦਿੰਦੀ। ਇੱਕ ਦਿਨ ਉਸਦੀ ਮਾਸੀ ਦੇ ਮੁੰਡੇ ਨੇ ਅਨੋਖੀ ਫਰਮਾਇਸ਼ ਕਰ ਦਿੱਤੀ ਕਿ ਤੂੰ ਮਰਨ ਦਾ ਨਾਟਕ ਕਰ, ਉਸ ਤੋਂ ਬਾਅਦ ਮੈਂ ਤੈਨੂੰ ਇੱਥੋਂ ਲੈ ਜਾਵਾਂਗਾ, ਤੂੰ ਮੇਰੀ ਪਤਨੀ ਬਣ ਕੇ ਰਹੇਂਗੀ। ਉਸ ਬੇਵਕੂਫ ਨੂੰ ਇੰਨਾ ਵੀ ਨਹੀਂ ਪਤਾ ਸੀ ਕਿ ਇੱਕ ਆਦਮੀ ਨਾਲ ਨਿਕਾਹ ਹੁੰਦੇ ਹੋਏ ਦੂਜਾ ਨਿਕਾਹ ਨਹੀਂ ਹੋ ਸਕਦਾ। ਮੇਰੀ ਪਤਨੀ ਨੇ ਇਸ ਦੇ ਕਹਿਣ ਦੇ ਮੁਤਾਬਿਕ ਨਾਟਕ ਕੀਤਾ। ਖੁਦਾ ਜਾਣੇ ਨਾਟਕ ਉਸਨੇ ਇੰਨੀ ਚੰਗੀ ਤਰ੍ਹਾਂ ਕੀਤਾ ਜਿੱਦਾਂ ਸੱਚੀ ਮਰ ਗਈ ਹੋਵੇ। ਜਦੋਂ ਮੇਰੀ ਪਤਨੀ ਦੇ ਮਰਨ ਦਾ ਉਸਦੇ ਪੇਕਿਆਂ ਨੂੰ ਪਤਾ ਲੱਗਾ ਤਾਂ ਉਸਦੇ ਪੇਕੇ ਵਾਲੇ ਸਭ ਆ ਗਏ। ਉਸ ਨੂੰ ਦਫਨਾਉਣ ਲਈ ਜਲਦੀ ਕਰਨ ਦੀ ਵਜ੍ਹਾ ਇਹੀ ਸੀ ਕਿ ਉਹ ਆਦਮੀ ਉਹਨਾਂ ਦੇ ਪਿੱਛੇ ਖੜ੍ਹਾ ਸੀ। ਉਸਨੇ ਸਭ ਨੂੰ ਪੈਸੇ ਦੇ ਰੱਖੇ ਸੀ। ਹੁਣ ਉਹ ਮੇਰੀ ਪਤਨੀ ਨੂੰ ਪੈਸੇ ਕਮਾਉਣ ਦਾ ਜ਼ਰੀਆ ਬਣਾ ਚੁੱਕਿਆ ਸੀ। ਮੇਰੀ ਪਤਨੀ ਮੇਰੇ ਘਰ ਵਾਲਿਆਂ ਨਾਲ ਨਜ਼ਰ ਮਿਲਾਉਣ ਦੇ ਕਾਬਿਲ ਵੀ ਨਹੀਂ ਰਹੀ। ਇਸ ਲਈ ਉਸ ਦੀਆਂ ਗੱਲਾਂ ਮੰਨਦੀ ਚਲੀ ਗਈ ਅਤੇ ਦਲਦਲ ਵਿੱਚ ਫਸ ਰਹੀ ਸੀ। ਆਪਣੇ ਤੋਂ ਦੂਰ ਕਰਨ ਦੀ ਬਜਾਏ ਮੈਂ ਉਸ ਨੂੰ ਹੌਸਲਾ ਦਿੱਤਾ ਅਤੇ ਕਿਹਾ, ਜੇ ਤੂੰ ਇਸ ਦਲਦਲ 'ਚੋਂ ਨਿਕਲਣਾ ਚਾਹੁੰਦੀ ਆਂ ਤਾਂ ਮੈਂ ਤੇਰੇ ਨਾਲ ਖੜ੍ਹਾ ਹਾਂ। ਹੁਣ ਮੈਂ ਉਸ ਆਦਮੀ ਨੂੰ ਖੁਦ ਦੇਖਾਂਗਾ ਅਤੇ ਉਸ ਨੂੰ ਕਾਨੂੰਨ ਦੇ ਹਵਾਲੇ ਕਰ ਦੇਵਾਂਗਾ। ਚਾਹੇ ਤੇਰੀਆਂ ਕਿੰਨੀਆਂ ਹੀ ਫੋਟੋਆਂ ਉਸਦੇ ਕੋਲ ਕਿਉਂ ਨਾ ਹੋਣ, ਚਾਹੇ ਉਹ ਸਾਰੀ ਦੁਨੀਆ ਨੂੰ ਦਿਖਾ ਦੇਵੇ, ਪਰ ਮੈਂ ਹੁਣ ਤੈਨੂੰ ਉਸ ਨੂੰ ਇਸਤੇਮਾਲ ਨਹੀਂ ਕਰਨ ਦੇਵਾਂਗਾ। ਮੈਂ ਉਸ ਇਨਸਾਨ ਨੂੰ ਅੰਜਾਮ ਤੱਕ ਪਹੁੰਚਾਉਣ ਲਈ ਇਰਾਦਾ ਕਰ ਲਿਆ ਸੀ। ਮੈਂ ਆਪਣੀ ਪਤਨੀ ਦਾ ਸਾਥ ਨਹੀਂ ਛੱਡਿਆ, ਕਿਉਂਕਿ ਮੈਂ ਹੁਣ ਉਸ ਦੀ ਮਜਬੂਰੀ ਸਮਝ ਚੁੱਕਿਆ ਸੀ। ਇਹ ਜਾਣਦੇ ਹੋਏ ਵੀ ਜੇ ਮੈਂ ਉਸ ਦਾ ਸਾਥ ਨਾ ਦਿੰਦਾ ਤਾਂ ਮੇਰੀ ਹੀ ਗਲਤੀ ਸੀ, ਕਿਉਂਕਿ ਜੋ ਲੋਕ ਆਪਣੀ ਪਤਨੀ ਦਾ ਹੱਥ ਇਕੱਲਾ ਛੱਡ ਦਿੰਦੇ ਹਨ, ਉਹ ਮਰਦ ਕਹਿਲਾਉਣ ਦੇ ਕਾਬਿਲ ਨਹੀਂ ਹੁੰਦੇ।
ਮੇਰੀ ਪਤਨੀ ਨੇ ਕਿਹਾ, ਪਲੀਜ਼ ਮੈਨੂੰ ਬਚਾ ਲਵੋ ਇਸ ਨਰਕ ਤੋਂ। ਮੈਂ ਕਿਹਾ, ਤੂੰ ਫਿਕਰ ਨਾ ਕਰ, ਹੁਣ ਮੈਂ ਤੇਰੇ ਨਾਲ ਹਾਂ। ਮੈਂ ਉੱਥੇ ਹੀ ਉਸਦੇ ਘਰ ਬੈਠਾ ਬੈਠ ਗਿਆ। ਸ਼ਾਮ ਨੂੰ ਜਦੋਂ ਉਹ ਘਰ ਆਇਆ ਤਾਂ ਮੈਨੂੰ ਦੇਖ ਕੇ ਹੱਕਾ ਬੱਕਾ ਰਹਿ ਗਿਆ। ਮੈਂ ਕਿਹਾ ਕਿ ਤੂੰ ਇਹ ਸਭ ਇਸ ਦੇ ਨਾਲ ਕੀ ਕੀਤਾ? ਤਾਂ ਉਹ ਸਾਫ਼ ਮੁੱਕਰ ਗਿਆ, ਕਹਿੰਦਾ ਕਿ ਤੇਰੀ ਪਤਨੀ ਤੇ ਮੇਰਾ ਪਿੱਛੇ ਪਈ ਹੋਈ ਸੀ। ਮੈਂ ਉਸਦੇ ਮੂੰਹ 'ਤੇ ਥੱਪੜ ਮਾਰਿਆ ਅਤੇ ਆਖਿਆ ਕਿ ਜੋ ਤੇਰੇ ਕੋਲ ਫੋਟੋਆਂ ਉਹ ਸਭ ਡਿਲੀਟ ਕਰ ਦੇ, ਨਹੀਂ ਮੈਂ ਤੈਨੂੰ ਪੁਲਿਸ ਦੇ ਹਵਾਲੇ ਕਰ ਦੇਵਾਂਗਾ। ਉਸਨੇ ਇੰਨੇ ਡਰਾਵੇ ਵਿੱਚ ਹੀ ਫੋਟੋਆਂ ਫੋਨ ਵਿੱਚੋਂ ਡਿਲੀਟ ਕਰ ਦਿੱਤੀਆਂ ਅਤੇ ਮੈਂ ਆਪਣੀ ਪਤਨੀ ਨੂੰ ਲੈ ਕੇ ਘਰ ਆ ਗਿਆ। ਘਰ ਆ ਕੇ ਆਂਢ ਗੁਆਂਢ ਤੋਂ ਕਾਫੀ ਗੱਲਾਂ ਸੁਣਨ ਨੂੰ ਮਿਲੀਆਂ, ਪਰ ਮੈਂ ਕਿਸੇ ਦੀ ਪਰਵਾਹ ਨਾ ਕੀਤੀ ਅਤੇ ਹੁਣ ਅਸੀਂ ਦੋਵੇਂ ਪਤੀ ਪਤਨੀ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਰਹੇ ਹਾਂ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।